ਜਾਣੀਆਂ ਨੇ।
ਉਹ ਚੁੱਕ ਲਈ ਹੁੰਦੇ ਨੇ
ਔਰ ਦੋ ਚੁੱਕੀਆਂ।
ਹੁਣ ਲੈ ਗਿਆ ਜੇ ਚੱਕ ਕੇ ਖੜਾਵਾਂ।
ਹੁਣ ਇੱਕ ਇੱਕ ਕਰਕੇ ਚੁੱਕੀ।
ਆ ਵੀ ਹੁਣ ਢਿੱਡ 'ਚ ਪਾ ਲੇਗਾ।
ਉਹ ਲੈ ਗਿਆ, ਉਹ
ਉਹਨੇ ਚੈੱਕ ਕਰੇ।
ਪਿੱਛੇ ਨਾ ਕੁੱਤੇ ਨਿਕਲ ਦੇ ਲਕੋ ਕੇ ਰੱਖਦਾ।
ਅੱਛਾ, ਆਹ ਵੀ ਕੋਈ ਮੱਥਾ ਟੇਕੇ ਤੇ
ਬਣਾਈ ਨਹੀਂ ਹੁਣ ਉਹ ਚੁੱਕ ਝੰਡਾ ਚੁੱਕਣਾ ਪਿਆ, ਚੁੱਕ ਲਾ ਲਾਵੇਗਾ ਚੁੱਕ।
ਅਬ ਇੱਕ ਉਹਨੇ ਐਟਮ ਪੱਕੀ ਕਰ।
ਉਹਦੇ ਵਿੱਚ ਹਾਂ,
ਉਹ ਵਿੱਚ ਥੱਲੇ ਲੱਕੜ ਸੀ। ਤੇ ਤਾਂ ਕਰਕੇ ਵਿੱਚ ਰੱਖ
ਸਹੀ ਗੱਲ ਹੈ, ਕਿਤੇ ਲੱਕੜ ਹੀ ਗੱਲ ਹੈ।
ਇਹ ਇੱਕ ਮਿੰਟ, ਇਹ ਕੀ ਕਰੇਗਾ? ਇੱਥੇ ਕੀ ਕਰੇਗਾ? ਚੁੱਪ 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 ਕਰ, ਚੁੱਪ ਕਰ, ਚੁੱਪ ਕਰ।
ਜਿੰਦੇ ਉਹਨੇ ਸੋਚਿਆ ਨਾ ਕਿ ਭੈਣ ਮੇਰੇ ਨਾ ਉੱਤੇ ਥੋੜੀ ਚਾਂਦੀ ਥੱਲੇ ਲੱਕੜੀ ਹੋਵੇ ਤੇ ਉਹਨੇ ਚੰਗੀ ਤਰ੍ਹਾਂ ਪਰਖ ਕੀਤੀ, ਫਿਰ ਲੈ ਗਿਆ।
ਹੁਣ ਖੜਾਵਾ ਰੱਖੇਗਾ ਲਿਆ ਕੇ ਦੁਬਾਰਾ ਬੈਗ।
ਤੇਰਾ ਕੁੜੀ ਦਾ ਸ਼ਾਮ ਦੇ ਕੰਜਰਾ ਦੇ ਇਹਨੂੰ ਫਿਰ ਆਪਣੇ ਯਾਰ ਅੱਡੇ ਉੱਡੇ ਤੇ ਜੇ ਬੰਦੇ ਸਾਰਾ ਜੱਟ ਸੰਜੀਵ ਵਾਲੀ ਜਾਣਦੇ ਨੇ ਯਾਰ।
ਨਹੀਂ ਜਾਣਦੇ।
ਇਹੋ ਜਿਹੇ ਬੰਦੇ ਉੱਥੇ ਹੀ ਘੁੰਮਦੇ ਨੇ।
ਫਰੋਲਦਾ ਪਿਆ ਕੁਛ।
ਪੈਸਾ ਨਾ ਹੋਵੇ।
ਦੂਜੇ ਮੁੰਡੇ ਨੂੰ ਭੇਜੋ ਖਰਚਾ ਵਾਲੇ ਨੂੰ।
ਭਗਤ ਵੀ ਪੱਕਾ ਮੱਥੇ ਬੜੇ ਟੇਕਦਾ।
ਐਵੇਂ ਦੇ ਭਗਤ ਸਾਰੇ ਹੁੰਦੇ ਨੇ।
ਇਹ ਮੈਨੂੰ ਲੱਗਦਾ ਯਾਰ ਇਹਨੂੰ ਮੈਂ ਵੇਖਿਆ ਹੀ ਸੋਨੂੰ ਭਾਈ ਕੋਲ ਵੇਖੀ।
ਉਹ ਲੱਗ ਗਈ, ਸਾਨੂੰ ਪਤਾ ਲੱਗ ਗਿਆ ਕੌਣ। ਮੈਨੂੰ ਤਾਂ ਪਤਾ ਲੱਗ ਗਿਆ ਕੌਣ।
ਅੱਛਾ।
ਉਹ
ਬਸ।
ਰੀਮੇ ਦਾ ਮੋਟਰ ਲਗਾ।
ਰੀਮੇ ਦਾ ਮੋਟਰ। ਨਹੀਂ, ਆਪਣੇ ਬੰਦੇ ਹੈਗੇ ਹੀ ਉੱਥੇ ਮੁਰਕਰ।
ਨਹੀਂ ਲੱਭ ਲੈਂਦਾ ਬਾਈ
ਆਪਾਂ ਜਾਣਾ ਫਿਰ ਚਲੇ ਚੱਲਾਂਗੇ ਆਪਾਂ।
ਹਾਂ, ਮੁਰਕਾ ਦੇ।
ਮੁਰਕਰ।
ਦੇਖਿਆ ਮੈਂ ਤਾਂ ਭੈਣ ਚੋਦ
ਨਹੀਂ, ਉਹ ਇਹੋ ਜਿਹਾ ਬੰਦਾ ਨਹੀਂ ਹੈਗਾ, ਲੀਡਰ ਲੂਡਰ ਨਹੀਂ
ਉਹ
ਹਾਂ ਹਾਂ।
ਉਹ ਰੱਖ ਲਿਆ।
ਆ ਰੱਖਤੀਆਂ ਹੀ ਫਿਰ। ਫਿਰ ਹੱਥ ਟੇਕਦਾ ਹੀ।
ਕੀ ਪਤਾ ਉੱਤੋਂ ਚਾਂਦੀ ਲਾ ਗਈ ਹੋਵੇ।
ਨਹੀਂ ਨਹੀਂ।
ਆਹ ਤਾਂ ਦੇਖ ਲੈ ਨਾ, ਕੈਮਰਾ ਵੇਖ ਰਿਹਾ।
ਇੱਕ ਦਿਨ ਅੱਗੇ ਵੀ ਖੜਾਵਾ ਗਿਆ ਨਾ, ਇੱਕ ਜੋੜਾ ਲੈ ਗਿਆ।
ਅੱਛਾ, ਇੱਕ ਜੋੜਾ ਪਹਿਲਾਂ ਲੈ ਗਿਆ।
ਕੁਛ ਦਿਨ ਪਹਿਲਾਂ।
ਇਹ ਮੈਨੂੰ ਲੱਗਦਾ ਉਹ ਮੁੰਡੇ ਨਾਲ ਗੱਲ ਕਰੇ ਤੇ ਖਿਲਾਰਦਾ ਹੈ ਕਿ ਆਏ ਤੇ ਮੈਨੂੰ ਖੜਕਾ ਕਰੇ।
ਹਾਂ, ਉਹਨੇ ਤਾਂ ਬਾਹਰ ਹੋ ਗਏ।
ਜਦੋਂ ਇਹ ਫੋਟੋ ਲੈ ਗਿਆ ਫਿਰ ਐਂਟਰੀ ਮਾਰਨੀ ਉਹਨਾਂ ਨੇ। ਪਤਾ ਨਹੀਂ ਹੁੰਦਾ ਸੀ ਵੀ ਅੱਜ ਸਰਾਧ ਹੈ। ਉਹਨੇ ਸੋਚਿਆ ਨਾ ਬੰਦੇ ਤਾਂ ਅੱਜ ਹੋਣੇ ਕੋਈ ਨਹੀਂ, ਮੈਂ ਅੱਜ ਮਾਰਨਾ। ਬਾਅਦ 'ਚ ਫਿਰ।
ਫਿਰ ਮੱਥਾ ਟੇਕਣ ਲੱਗਾ ਜੇ।
ਇਹ ਮੱਥਾ ਟੇਕਣ ਆਉਂਦਾ ਭੈਣ ਚੋਦ।
ਮੱਥਾ ਟੇਕਣਾ ਹੀ ਹੈ।
ਇੱਕ ਵਾਰ ਚੀਜ਼ ਚੱਕ ਕੇ ਪੰਜ ਵਾਰ ਮੱਥਾ ਟੇਕ ਲੈਂਦਾ।
ਉਹ ਆਂਹਦਾ ਨਾ ਮਾਤਾ ਰਾਣੀ।
ਇਹ ਭੁੱਲ ਬਖਸ਼ਾ ਰਿਹਾ ਨਾ, ਉਹ ਆ ਗਏ ਨਾਲ ਦੇ ਵੀ, ਨਾਲ ਦੇ ਵੀ ਆ ਗਏ ਸਾਥੀ।
ਆ ਗਏ।
ਬਣਾ ਤੂੰ ਬਣਾ ਦੇ, ਬਣਾ ਤੂੰ ਬਣਾ ਯਾਰ। ਨਾਲੇ ਤੇਰੀ ਬੇਅਦਬੀ ਦਾ ਕੇਸ ਪਾਵਾਂਗੇ।
ਨਹੀਂ, ਫਿਰ ਚੰਗੀ ਤਰ੍ਹਾਂ ਦੱਸਣਾ।
ਪੱਕੇ ਸਾਥੀ ਆ ਗਏ ਦੇ।
ਤਿੰਨ ਆਪਾਂ ਦਿੱਤੇ।
जी, आप प्रसाद लाना है, फिर प्रसाद लेने आए।
ਇਹਦੇ ਨਾਲ ਦੇ ਨੇ।
ਨਹੀਂ ਆਪਾਂ ਦਸ ਇਕੱਠੇ ਹੋ ਗਏ ਸਾਰੇ ਜਾਣੇ।
ਇਹਨਾਂ ਦਿੱਤਾ ਸੀ ਪ੍ਰਸ਼ਾਦ। ਉਹ ਵੇਖੋ ਹੱਥ ਦੇ ਵਿੱਚ
ਇਹਦੇ ਨਾਲ ਦੇ ਨੇ।
ਚੁੰਨੀ।
ਭੁੱਲ ਬਖਸ਼ਾਉਂਦੇ ਪਏ ਨੇ ਉਹ ਵੀ।
ਉਹ ਵੇਖੋ ਹੱਥ ਦੇ ਵਿੱਚ ਚੁੰਨੀ ਬੜੀ।
ਤੁਹਾਡੀ ਆਵਾਜ਼ ਵਿੱਚ ਆ ਗਈ।
ਅੰਦਰ ਕਾਰਡ ਹੋ ਜਾਂਦੀ।
ਉਹ।
ਉਹਦੇ ਤੇ ਕੋਈ ਬਹਾਨਾ ਬਣਾ ਲਾ, ਤੈਨੂੰ ਹਜ਼ਾਰ ਰੁਪਇਆ ਇਕੱਠਾ ਕਰਕੇ ਪੰਜ ਸੌ ਦੋ ਦੋ ਸੌ ਪਾਉਣੇ ਸਾਨੂੰ, ਦੋ ਸੌ ਇਕੱਠੇ ਕਰਨੇ ਨੇ।
ਮੈਂ ਕਰਕੇ ਐਸਐਚਓ ਨਾਲ ਗੱਲ ਕਰਨੀ, ਮੈਂ ਲਾ ਕੇ ਫੋਨ ਉਹਨੂੰ ਕਰਾ ਕੇ ਸਹੀ
ਨਹੀਂ ਪੱਕਾ ਇੱਕ ਇੱਕ ਨੂੰ ਕਰਾਈਏ ਤਾਂ ਦਸ ਨੂੰ
ਹੁਣ ਪੱਕਾ ਨਾ।
ਉਹਦੇ ਜਿੱਤੇ ਲੱਗੇ ਤਾਂ ਉਹਦੇ ਸਾਨੂੰ ਮੈਂ ਮਾਰ ਗਿਆ ਤੇ ਫਿਰ ਇੱਕ ਇੱਕ ਬੰਦੇ ਦੇ ਅਸੀਂ ਥੋੜੀ ਪਹੁੰਚਾਵਾਂਗੇ, ਜਿਹੜਾ ਬੰਦਾ ਡਿੱਗ ਪੈਂਦਾ ਉਹਦੇ ਪਿੱਛੇ ਲੱਗ ਲੱਗ ਗਏ। ਇਹ ਤੋਂ ਪੋਸਟ ਜਦੋਂ ਕੱਢਦਾ ਖੁੱਲਾ ਪਤਾ ਲੱਗਣ ਡਿਆ ਵੀ
ਉਹ ਲਾ ਲਿਆ ਨੇ, ਉਹ ਲਾ ਲਿਆ।
ਉਹ ਲਾ ਉਹਨੇ ਉਹਨੇ ਕੱਚ ਦੇ ਕੱਚ ਚ ਲੁਕੋਇਆ ਹੈ, ਇਹ ਪਰਾਂ ਨੂੰ ਚਲਾ ਗਿਆ।
ਲਾ ਲਿਆ ਹੀ ਹੁਣ, ਅਵੇ ਬਾਂਹ ਦੇ ਵਿੱਚ ਲਪੇਟ ਕੇ ਪਿੱਛੇ ਲੈ ਜਾਏਗਾ।
ਉਹ ਤੇ ਮਗਰ ਲੈ ਕੇ ਮੂਧਾ ਮਾਥਾ ਕਰਕੇ ਤੋੜ ਭੰਨ ਪ੍ਰਸਾਦ ਦੇਣਾ।
ਉਹਨੂੰ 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 ਆਕਾਰ ਚ ਛੋਟਾ ਕਰ ਲੈਣਾ।
ਆ ਗਏ ਫਿਰ ਇਹਦੇ ਨਾਲ ਦੇ ਹੀ। ਪ੍ਰਸ਼ਾਦ ਲੈ ਕੇ ਆਏ ਭੁੱਲ ਬਖਸ਼ਾਉਣ ਲਈ।
ਜਿਹੜਾ ਚੋਰ ਹੁੰਦਾ ਹੀ ਨਾ, ਉਹ ਨਾਲ ਜ਼ਿਆਦਾ ਜਪਦਾ ਹੀ ਨਾਲ।
ਇਹ ਦੋਵੇਂ ਦੇ ਨਾਲ ਦੇ ਨੇ, ਇਹ ਦੋਵੇਂ ਦੇ ਨਾਲ ਦੇ ਨੇ।
ਅਸੀਂ ਨਾ ਬੜੇ ਚਿਰ ਹੋ ਗਿਆ ਨਾ, ਪੱਲੇ ਮਹਿੰਗੇ ਹੁੰਦੇ ਸੀ ਸਾਡੇ, ਉਦੋਂ ਉਦੋਂ ਬਲੈਕ ਹੁੰਦੇ ਨਹੀਂ ਸੀ। ਇਹ ਸੰਨ ਇਕਿਆਸੀ ਬਿਆਸੀ ਦੀ ਗੱਲ।
ਮੈਂ ਨਾ ਚਿੱਟਾ ਨਾ ਲਾਉਣ ਹੋਵੇ ਭੈਣ ਚੋਦ ਦੇ।
ਇਹੋ ਨਸ਼ਈ ਇਹੋ ਜਿਹੇ ਕੰਮ ਕਰਦੇ, ਦੂਜਾ ਕੌਣ ਕਰੇ? ਉਹ ਕਹਿੰਦਾ ਵੀ ਜਦੋਂ ਅਸੀਂ ਤੁਰਨਾ ਨਾ, ਘਰੋਂ ਤੁਰਨਾ ਨਾ, ਉਦੋਂ ਪਾਕਿਸਤਾਨ ਉਹ ਉਹ ਦਰਿਆ ਤੇ ਜਾਂਦੇ, ਕਹਿੰਦਾ ਅਸੀਂ ਵਾਹਿਗੁਰੂ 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 ਜਪਦੇ ਜਾ ਚਾਰ ਨਾਲ ਰਹਿ ਕੇ ਆ ਜਾਂਦੇ।
ਇਹ ਤਾਂ ਆਪਾਂ ਐਸਐਚਓ ਨੂੰ ਮਿਲਣਾ ਜਾ ਕੇ, ਉਹਨੂੰ ਗੱਲ ਦੱਸਣੀ ਹੈ।
ਹਾਂ।
ਬੰਦੇ ਚੁੱਕ ਕੇ ਲਿਆਉਣੇ ਆ, ਕੇ ਐਮਐਲਏ ਦਾ ਫੋਨ ਕਰਾ।
ਢਿੱਡ ਚ ਲਕੋ ਲਿਆ ਇਹਨੇ ਹੁਣ।
मारे तो और ने बारह बजे।
ਉਹ ਪਿੱਛੇ ਪਾ ਕੇ ਨਿਕਲ ਗਿਆ ਬਾਈ ਬਾਬਾ। ਉਹ ਜਦੋਂ ਪਾਉਂਦਾ ਪਿਆ ਗੜਸਿਆ ਹੀ ਮਾੜਾ ਵੀਡੀਓ ਬਣਾਈ ਉਹਨਾਂ ਦੀ।
वो आया बड़ी जल्दी आया है वो।
ਉਹ ਯਾਰ ਕਿਤੇ ਖੱਬੇ ਕਿਤੇ ਉੱਥੇ ਆਉਂਦੇ।
ਬਾਕੀ ਤਾਂ ਪੁਲਿਸ ਨੇ ਸਾਰਾ ਕੁਝ ਮਨਾ ਹੀ ਲੈਣਾ ਵੀ ਕਿੱਥੇ
ਆਓ ਜੀ, ਆ ਜਾਓ। ਸੱਤ ਇਕੱਤੀ ਤੇ ਆ। ਅੱਧੇ ਮਿੰਟ ਤੋਂ ਪਹਿਲੇ ਮੋੜਨ ਹੈ।
ਇਹਦੇ ਸਾਥੀ ਨਾ ਹੋਣ ਇੱਥੇ ਖੜੇ।
ਮੈਂ ਉਹੀ ਦੱਸ ਰਿਹਾ ਤੇ ਇੱਕ ਮਿੰਟ ਇਹ
ਨਹੀਂ, ਇਹ ਹੁਣ ਇੱਕ ਮਿੰਟ ਚੱਲਣ ਦਿਓ। ਹੋ ਸਕਦਾ ਬੰਦੇ ਖੜੇ ਹੋਣ ਤੇ ਇਹਦੇ ਨਾਲ ਪਿੱਛੋਂ ਆਉਣ, ਇਹ ਉਹਨਾਂ ਨੂੰ ਫੜਾ ਕੇ।
ਨਹੀਂ, ਉੱਪਰ ਹੀ ਚਲੇ ਜਾਣਗੇ। ਉਹ ਮੈਂ ਤੈਨੂੰ ਦੱਸ ਰਿਹਾ ਬੰਦੇ ਕਿੱਥੇ ਗਏ, ਉਹ ਵੀ ਕੱਢ ਲੈਂਦੇ ਆਪਾਂ ਇੱਕ ਮਿੰਟ। ਅੱਗੇ ਗਏ ਨੇ।
ਨਾਲ ਦੇ ਉਹਦੇ ਸਾਥੀ।
ਇਹ ਹੁਣ ਵੇਖਣਾ ਜਾਂਦੇ ਕਿੱਧਰ ਨੂੰ ਆ ਕੇ।
ਤੇ ਫਿਰ ਹੱਥ ਛੱਡ।
ਥੋੜਾ ਜਿਹਾ ਭਜਾ ਕੇ ਮੈਂ ਵੇਖ ਜਾਂਦੇ ਕਿੱਧਰ ਨੂੰ।